ਤਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਉੱਨੀ ਅੱਠ ਇੱਕ ਸੱਤ। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪਲੂਣ ਵੱਛੀ ਦਿਖਾਉਣ ਜਾ ਰਹੇ ਹਾਂ। ਪਲੂਣ ਪਹਿਲੇ ਸੂਏ ਸੂਈ ਆ, ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ।
ਨਾਮ ਐਡਰੈਸ ਦੱਸ ਦਿਓ ਜੀ।
ਨਾਮ ਬਲਵੰਤ ਸਿੰਘ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਜ਼ਿਲ੍ਹਾ ਮੋਗਾ ਪੈ ਗਿਆ। ਠੀਕ ਹੈ ਜੀ, ਮੋਬਾਈਲ ਨੰਬਰ ਬੋਲ ਦਿਓ।
ਚੁਰਾਸੀ ਤਿੰਨ ਇਕਹੱਤਰ ਸੱਠ ਨੌ ਸੌ ਤਰਵੰਜਾ।
ਚੁਰਾਸੀ ਤਿੰਨ ਇਕਹੱਤਰ
ਸੱਠ ਨੌ ਸੌ ਤਰਵੰਜਾ।
ਠੀਕ
ਯਾਰ ਇਹ ਦੂਜਾ ਨੰਬਰ ਦਿੰਦਾ ਮੈਂ, ਇਹ ਇਹ ਨੰਬਰ ਥੋੜਾ ਜਿਹਾ ਹੁੰਦਾ।
ਠੀਕ ਹੈ, ਸੱਤਰ ਅੱਠ ਸੌ ਇਕਾਨਵੇਂ ਅੱਸੀ ਦੋ ਸੌ ਉਨਾਹਠ।
ਅੱਸੀ ਦੋ ਸੌ ਉਨਾਹਠ। ਹਾਂ
ਠੀਕ ਹੈ ਜੀ। ਜਿਹੜੀ ਆਪਾਂ ਪਲੂਣ ਦੇਖ ਰਹੇ ਹਾਂ ਜੀ, ਕਿੰਨਾ ਟਾਈਮ ਹੋਇਆ ਉਹਨੂੰ ਸੂਈ ਨੂੰ ਜੀ?
ਹਾਂ, ਇਹਨੂੰ ਅੱਜ ਅੱਠ ਦਿਨ ਹੋ ਗਏ।
ਅੱਜ ਅੱਠ ਦਿਨ ਹੋ ਗਏ। ਮਗਰ ਕੀ ਹੈ ਜੀ?
ਬੱਚੀ ਆ,
ਮਗਰ ਵੱਛੀ ਹੈਗੀ। ਸੀਮਨ ਵਗੈਰਾ ਪਤਾ ਕਿਹੜਾ ਲੱਗਿਆ?
ਹਾਂ, ਡੈਨਮਾਰਕ ਦੀ ਹੈ।
ਠੀਕ ਹੈ ਜੀ। ਜੇਰ ਵਗੈਰਾ ਡਨ ਹੈ ਜੀ?
ਜਮਾ ਜੇਰ ਦੂਰ ਬਾਈ ਪੂਰੀ ਓਕੇ। ਸੋਲਾਂ ਕਿਲੋ ਦੁੱਧ ਪੂਰਾ ਕੰਡੇ ਤੇ ਮਾਰਨਾ ਤੇ ਠੰਡੀ ਸੀਲ ਦੇਖ ਲੈ।
ਠੀਕ ਹੈ, ਠੀਕ ਹੈ। ਪੂਰੀ ਠੰਡੀ ਸੀਲ ਹੈ, ਧਾਰਾਂ ਮਾਰ ਕੇ ਦਿਖਾਵਾਂਗੇ ਵੀਡੀਓ ਦੇ ਵਿੱਚ ਆਪਾਂ। ਠੰਡੀ ਸੀਲ ਪੂਰੀ ਹੈ। ਤੇ ਤਾਂ ਦੋਸਤੋ ਦੇਖ ਸਕਦੇ ਹੋ, ਰਾਜੀ ਸਮੀ ਪੜੀ ਵੀ ਜਿੰਦ ਜਾਨ ਦੇ ਵਿੱਚ ਆ। ਹਾਈਟ ਕਾਫੀ ਕਾਫੀ ਆ ਗਈ, ਤੁਸੀਂ ਦੇਖ ਸਕਦੇ ਹੋ। ਫੇਸ ਕੁਆਲਿਟੀ ਵਗੈਰਾ ਲਾਜਵਾਬ ਆ। ਪਲੂਣ ਪਹਿਲੇ ਸੂਏ ਸੂਈ ਆ, ਤੁਸੀਂ ਦੇਖ ਸਕਦੇ ਹੋ। ਤਾਂ ਦੋਸਤੋ ਦੇਖ ਸਕਦੇ ਦੋਸਤੋ ਧਾਰਾਂ ਵਗੈਰਾ ਤੁਸੀਂ ਦੇਖ ਸਕਦੇ ਹੋ, ਕੋਈ ਭੂਰ ਸਾਲਾ ਨਹੀਂ, ਸੋਹਣੀ ਚੋਣ ਚਵਾਰੀ ਆਪ ਆ ਗਈ। ਚਾਹੇ ਨੈਣ ਦਾ ਪਾਓ ਚਾਹੇ ਨਾ ਪਾਓ, ਕਾਫੀ ਤਰ੍ਹਾਂ ਦੀ ਤਕਲੀਫ ਨਹੀਂ, ਠੰਡੀ ਸੀਲ ਪੂਰੀ ਬਰਫ ਵਰਗੀ ਹੈ। ਠੀਕ ਹੈ ਜੀ, ਠੀਕ ਹੈ ਜੀ। ਤਾਂ ਆਪਾਂ ਇਹਦਾ ਮੁੱਲ ਕੀ ਕਰਦੇ ਆ?
ਮੁੱਲ ਫੋਨ ਤੇ ਕਰ ਲਾਂਗੇ।
ਵਾਜਬ ਹੋਊਗਾ ਜੀ।
ਹਾਂ,
ਠੀਕ ਹੈ ਜੀ, ਮੋਬਾਈਲ ਨੰਬਰ ਬੋਲ ਦਿਓ ਇੱਕ ਵਾਰ।
ਪਝੱਤਰ ਅੱਠ ਸੌ ਇਕਾਨਵੇਂ ਅੱਸੀ ਦੋ ਸੌ ਉਨਾਹਠ।
ਠੀਕ ਹੈ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ।